ਲਓ ਵੀ ਗਾਇਸ, ਮੈਟਰੋ ਲੱਗਿਆ ਫੜਨ ਦੁਬਾਰਾ ਫੇਰ ਮੈਟਰੋ ਜਾ ਗਏ। ਆਪਣੇ ਨਾਲ ਭਾਜੀ ਚੱਲੇ ਅੱਜ ਫੇਰ ਘੁੰਮਣ ਫਿਰਨ। ਇਹ ਆ ਗਾਇਸ ਓਰੀਐਂਟ। ਇੱਥੋਂ ਆਪਣੇ ਬੱਸਾਂ ਲੱਗਦੀਆਂ ਸਾਰੀਆਂ, ਫਲੈਕਸ ਬੱਸਾਂ, ਰੈਡ ਐਕਸਪ੍ਰੈਸ, ਸਾਰੀਆਂ ਬੱਸਾਂ ਇੱਥੋਂ ਲੱਗਦੀਆਂ। ਇਹ ਆਪਣਾ ਓਰੀਐਂਟ ਦਾ ਸਟੇਸ਼ਨ ਹੈ, ਠੀਕ ਹੈ। ਇੱਥੋਂ ਸਾਰੀਆਂ ਬੱਸਾਂ ਲੱਗਦੀਆਂ ਫਲੈਕਸ। ਤੇ ਜਿਹੜੀ ਮੈਟਰੋ 'ਚ ਆਏ ਆ ਉਹ ਤੋਂ ਦੋ ਸਟਾਪ ਅੱਗੇ ਏਅਰਪੋਰਟ ਆ। ਇਹ ਆ ਜੀ ਸਾਰਾ ਓਰੀਐਂਟ ਮਾਲ, ਮਾਲ ਵੀ ਵਿੱਚ ਹੀ ਆ। ਤੇ ਆਪਣੇ ਬਾਈ ਨਾਲ ਆਏ ਅੱਜ ਘੁੰਮਣ ਫਿਰਨ, ਆਪਾਂ ਨੂੰ ਓਰੀਐਂਟ ਘੁਮਾ ਰਹੇ ਆ ਸਾਰਾ। ਆ ਇੱਧਰੋਂ ਆਪਾਂ ਜੀ ਹੁਣ ਐਗਜ਼ਿਟ ਹੋ ਜਾਣਾ, ਬਾਹਰ ਨਿਕਲ ਜਾਣਾ। ਉਸਤਾਦ ਜੀ, ਇੱਧਰ ਦੇਖੋ ਇੱਕ ਮਿੰਟ।
ਉਧਰ ਦੇਖੀਏ।
ਮਾਨ ਸਾਹਿਬ, ਹੈਲੋ ਕਰ ਦਿਓ ਅੱਜ ਦੀ ਵੀਡੀਓ 'ਚ। ਆ ਲਓ ਜੀ, ਇੱਧਰ ਸੇਲ ਲੱਗੀ ਹੈ ਬਾਬਾ ਜੀ। ਤਾਂ ਅਸੀਂ ਹੁਣ ਐਗਜ਼ਿਟ ਹੋ ਜਾਣਾ ਬਾਹਰ। ਆ ਲਓ ਜੀ, ਐਗਜ਼ਿਟ ਹੋ ਗਏ ਬਾਹਰ। ਫੀਲਿੰਗ ਪੂਰੀ ਏਅਰਪੋਰਟ ਵਾਲੀ ਆ ਜੀ ਇੱਥੇ। ਉਹ ਸਾਹਮਣੇ ਏਅਰਪੋਰਟ ਆ, ਸਾਹਮਣੇ ਏਅਰਪੋਰਟ ਆ, ਏਅਰਪੋਰਟ ਵਾਲੀ ਫੀਲਿੰਗ ਹੈ ਇੱਥੇ। ਇਹ ਸਾਰਾ ਹੀ ਜੀ ਓਰੀਐਂਟ ਆ ਸਾਰਾ ਹੀ ਘੁੰਮਣ ਨੂੰ, ਮਾਲ ਆ ਘੁੰਮਣ ਨੂੰ ਸਾਹਮਣੇ ਆ, ਸਾਹਮਣੇ ਮਾਲ ਆ ਜਾਂਦਾ ਘੁੰਮਣ ਨੂੰ। ਆਪਣੇ ਬ੍ਰਾਂਡ ਸਾਰੇ ਮਿਲਦੇ ਇੱਥੋਂ। ਬਹੁਤ ਸੋਹਣਾ ਯਾਰ ਆ ਬੜਾ ਏਰੀਆ ਓਰੀਐਂਟ ਵਾਕਈ ਸੋਹਣਾ ਹੈ। ਇੱਧਰ ਦੇਖੋ, ਇੱਧਰ ਦੇਖੋ ਕਿੰਨਾ ਸੋਹਣਾ ਬਿਲਡਿੰਗ ਆ, ਬਹੁਤ ਸੋਹਣੀ ਹੈ ਇੱਧਰ।
ਆ ਸ਼ਿਪ ਬਣਾਏ ਆ ਤੇ ਦੂਈ ਦੇ ਸ਼ੇਪ ਬਣਾਈ ਆ ਸ਼ਿਪ ਦੀ, ਦੋ ਬਣਾਈਆਂ ਬਿਲਡਿੰਗ।
ਸ਼ਿਪ ਦੀ, ਸ਼ਿਪ ਦੀ ਆ ਨਾ ਸ਼ੇਪ, ਵਾਕਈ ਸ਼ਿਪ ਦੀ ਆ।
ਮੇਰੇ ਪਰਲੇ ਪਾਸੇ ਸਮੁੰਦਰ ਆ। ਇਹ ਸ਼ਿਪ ਦੀ ਹਾਂ, ਸ਼ਿਪ ਦੀ ਸ਼ੇਪ ਆ ਵੀ ਸ਼ਿਪ ਦੀ ਆ।
ਆਹ ਸ਼ਿਪ ਦੀ ਸ਼ੇਪ ਆ।
ਹੁਣ ਪਰਲੇ ਪਾਸੇ ਸਮੁੰਦਰ ਵਾ, ਨਾਲ ਹੀ ਦੂਆ ਦਿਸਣਾ ਆਪਣਾ ਇਧਰੋਂ ਆਪਣੇ ਵੱਡਾ ਜਿਹੜਾ ਬਣਾਇਆ ਨੀ ਬ੍ਰਿਜ।
ਬ੍ਰਿਜ।
ਹਾਂ ਹਾਂ,
ਕੋਈ ਨਹੀਂ, ਚੱਲਦੇ ਆ ਇੱਧਰ ਨੂੰ ਵੀ, ਕੰਮ ਕਰ ਲਈ ਜਿਹੜਾ ਕਰਨ ਵਾਲਾ। ਉਹ ਸਾਹਮਣੇ ਸ਼ਿਪ ਵਾਲਾ ਜੁਗਾੜ ਲੱਗਦਾ ਉਹਦੇ। ਅਸੀਂ ਐਗਜ਼ਿਟ ਹੋਏ ਆ। ਬੱਸਾਂ ਵਾਲਾ ਮੈਨੂੰ ਲੱਗਦਾ ਦੂਜੇ ਪਾਸੇ ਰਹਿ ਗਿਆ, ਉਹ ਬੈਕ ਸਾਈਡ ਰਹਿ ਜਾਂਦਾ ਬੱਸਾਂ ਵਾਲਾ। ਆ ਗਈ ਜੀ ਸਾਡੀ ਜੈਬਰਾ ਕ੍ਰਾਸਿੰਗ। ਇੱਧਰ ਬੱਸਾਂ ਆ ਜਾਂਦੀਆਂ ਸਾਰੀਆਂ, ਫਲੈਕਸ ਬੱਸਾਂ, ਫਲੈਕਸ ਆਪਣੀਆਂ ਪੋਰਤੋ ਨੂੰ ਜਾਣ ਵਾਲੀਆਂ ਸਾਰੀਆਂ ਇੱਧਰ ਆ। ਆਹ ਦੇਖੋ ਗੱਡੀਆਂ ਖੜੀਆਂ ਟੌਪ ਦੀਆਂ, ਬਿਲਡਿੰਗਾਂ ਹੀ ਬਿਲਡਿੰਗਾਂ ਇੱਧਰ। ਆ ਗਾਇਸ ਪੋਰਸ਼ ਕਾਰ ਆ ਗਈ, ਜੈਗੁਆਰ, ਟੈਸਲਾ, ਸਾਰੀਆਂ ਖੜੀਆਂ ਇੱਧਰ ਬ੍ਰਾਂਡ। ਆਪਾਂ ਜੀ ਆਪਣੇ ਟਾਈਮ ਨਾਲੋਂ ਪਹਿਲਾਂ ਲੈ ਆਏ ਸਾਨੂੰ, ਦੋ ਘੰਟੇ ਪਹਿਲਾਂ ਕਹਿੰਦੇ।
ਘੜੀ ਦੇਖੀ ਨਹੀਂ ਅਸੀਂ।
ਚਲੋ ਕੋਈ ਨਹੀਂ ਭਾਜੀ, ਕਹਿੰਦੇ ਹੁਣ ਤੁਹਾਨੂੰ ਸਮੁੰਦਰ 'ਚ ਘੁਮਾ ਕੇ ਲਿਆਉਣਾ ਉੱਧਰ, ਸਮੁੰਦਰ ਦੇ ਅੰਦਰ ਘੁਮਾ ਕੇ ਲਿਆਉਣਾ
ਟੋਬੇ ਤੇ ਚੱਲੇ ਮਿੱਟੀ ਕੱਢਣ।
ਟੋਬੇ ਦੇ। ਲਓ ਜੀ, ਅਬੂ ਧਾਬੀ ਪਹੁੰਚ ਗਏ ਆਪਾਂ। ਆਹ ਦੇਖੋ ਅਬੂ ਧਾਬੀ ਵਾਲੀ ਬਿਲਡਿੰਗ ਆ ਗਈ ਇੱਧਰ, ਟਾਵਰ ਜਿਹਾ ਬਣਾਇਆ ਆ, ਉਹ ਝੰਡੇ ਉੜ ਗਏ ਆ।
ਉਹਦੇ ਝੰਡੇ ਜੀ ਦੇ ਅੰਨੇ ਆ ਯਾਰ।
ਹਾਂ, ਇੱਧਰ ਸੇਵਾ ਚੱਲਦੀ।
ਆ ਪੁਲ ਨਹੀਂ ਇੱਥੇ ਦਾ ਪੁਰਤਗਾਲ ਦਾ ਉਹ ਦੁਬਈ 'ਚ ਕਿੱਥੇ ਆ ਗਿਆ ਪੁਰਤਗਾਲ ਦਾ ਪੁਲ?
ਉਹ ਪੁਲ ਆ ਰਿਹਾ ਉੱਧਰ ਆ ਰਿਹਾ, ਲੰਬੇ ਪੁਲ ਕੋਲ।
ਮੈਂ ਪੁਰਤਗਾਲ ਨਾਲ ਲੰਬਾ
ਪੁਰਤਗਾਲ ਤੋਂ ਅਬੂ ਧਾਬੀ ਵਾਲਾ, ਅਸੀਂ ਹੁਣ ਅਬੂ ਧਾਬੀ ਆ ਨਾ, ਉਧਰ ਪੁਰਤਗਾਲ ਨਾਲ ਹੀ ਲੱਗਦਾ। ਲਓ ਵੀ ਐਨ ਹੁਣ ਕੋਲ ਪਹੁੰਚ ਗਏ ਆਪਾਂ
ਹੁਣ ਡਰੋ, ਜਿੰਨਾ ਡਰ ਸਕਦੇ ਆ ਡਰੋ। ਸਮੁੰਦਰ ਆਪਣਾ ਪਹੁੰਚ ਜਾਣਾ ਹੁੰਦਾ, ਡਰੋ।
ਅਬੂ ਧਾਬੀ ਵਾਲੇ ਕੋਲ। ਅਬੂ ਧਾਬੀ ਦੀ ਬਿਲਡਿੰਗ ਹੈ ਇਹ, ਠੀਕ ਆ। ਇੱਥੇ ਵੀ ਹੈਗੀ ਆ ਸਾਡੇ ਕੋਲ, ਅਸੀਂ ਵੀ ਇੱਕ ਰੱਖੀ ਉਹ ਪੁਰਤਗਾਲ 'ਚ। ਆਹ ਸਾਹਮਣੇ ਸਮੁੰਦਰ ਆ ਗਿਆ ਜੀ, ਠੀਕ ਆ। ਆਪਾਂ ਓਰੀਐਂਟ ਆਏ ਸੀਗੇ ਤੇ ਸਰ ਮੈਡਮ ਬੀਜੀ ਆ। ਹੁਣ ਆਪਾਂ ਹਨਾ ਇੱਥੋਂ ਬਾਹਰ ਨਿਕਲ ਕੇ ਸਮੁੰਦਰ ਕੋਲ ਹੀ ਆ। ਅੱਜ ਤੁਹਾਨੂੰ ਸਮੁੰਦਰ ਘੁਮਾ ਦੇਣਾ ਫਿਰ ਦੁਬਾਰਾ, ਠੀਕ ਆ, ਦੋ ਮਹੀਨਿਆਂ ਬਾਅਦ। ਆਹ ਦੇਖੋ ਜੀ, ਕੇਬਲ ਵਾਲੀਆਂ ਲੱਗੀਆਂ ਇੱਥੇ, ਡੱਬਾ ਜੇ ਲਾਇਓ ਆ, ਕੀ ਕਹਿੰਦੇ ਇਹਨੂੰ, ਟੈਲੀਕੈਬਿਨ ਲਿਸਬੋਆ। ਉਹ ਸਮੁੰਦਰ, ਉਹ ਪੁਲ ਆ ਗਿਆ ਉੱਧਰ, ਲੰਬਾ ਪੁਲ, ਯੂਰਪ ਦਾ ਸਭ ਤੋਂ ਲੰਬਾ ਪੁਲ ਹੈ ਇੱਧਰ ਪੁਰਤਗਾਲ 'ਚ। ਤੇ ਇੱਧਰ ਬਾਈ ਆਪਣੇ ਸਮੁੰਦਰ ਆ ਗਿਆ ਜੀ। ਇੱਧਰੋਂ ਆਪਣੇ ਕੇਬਲਾਂ ਜਾਂਦੀਆਂ ਸਿੱਧੀਆਂ ਉੱਪਰ ਨੂੰ, ਆਹ ਉਹਦੀ ਆ ਗਈ ਇੱਕ ਇੱਧਰ, ਠੀਕ ਆ। ਆਓ ਘੁੰਮੋ ਫਿਰੋ, ਇੱਕ ਚੜ੍ਹ ਗਈ, ਇੱਕ ਆ ਗਈ। ਕੇਬਲ ਤੇ ਘੁੰਮੋ, ਨਜ਼ਾਰੇ ਲਓ ਜ਼ਿੰਦਗੀ ਦੇ। ਆਹ ਦੇਖੋ ਵੀ ਸਾਰਾ ਪੁਲ ਦਿਖਦਾ ਉੱਥੋਂ, ਯੂਰਪ ਦਾ ਲੰਬਾ ਪੁਲ ਸਾਰਾ ਪੁਰਤਗਾਲ ਦਾ। ਤੇ ਇੱਧਰ ਵਿਊ ਬਹੁਤ ਸੋਹਣਾ ਹੈ। ਇੱਕ ਆਹ ਤੇ ਕੇਬਲ ਆ ਗਈ, ਕੇਬਲ ਕਾਰ ਇਹਨੂੰ ਕਹਿੰਦੇ, ਕੇਬਲ ਕਾਰ, ਕੇਬਲ ਕਾਰ ਨਹੀਂ ਕਹਿੰਦੇ ਇਹਨੂੰ, ਹੋਰ ਕੁਝ ਕਹਿੰਦੇ ਆ। ਸਮੁੰਦਰ ਆ ਗਿਆ।
ਖਾਲੀ ਹੁੰਦਾ ਗਿਆ ਜਾਣੀ
ਵਾਕਈ ਯਾਰ ਪੁਲ ਬੜਾ ਲੰਬਾ ਯਾਰ, ਉਹ ਗੱਡੀ ਦੂਰ ਜਾਂਦਾ। ਪਾਣੀ ਅਜੇ ਤੇਜ਼ ਆ ਬਈ, ਵਹਾ ਤੇਜ਼ ਆ ਪਾਣੀ ਦੀ, ਆਵਾਜ਼ ਵੀ ਨਹੀਂ ਆਉਣੀ। ਲੈ ਤਾਂ ਯਾਰ ਹੀ ਨਹੀਂ ਬੈਠਣ ਵਾਲੇ ਦੀਆਂ ਫੋਟੋਆਂ ਲਾਈਆਂ, ਪਤਾ ਨਹੀਂ ਕਿਹਨਾਂ ਦੀਆਂ ਲਾਈਆਂ ਯਾਰ, ਕੀ ਕਰਦੇ ਯਾਰ। ਆਹ ਦੇਖੋ ਗਾਇਸ, ਕਿੰਨਾ ਸੋਹਣਾ ਵਿਊ ਹੈ ਇੱਥੋਂ, ਵਾਕਈ ਬਾਹਲਾ ਹੀ ਸੋਹਣਾ ਹੈ। ਸਮੁੰਦਰ ਕੰਢੇ ਕੰਢੇ ਆ ਗਿਆ, ਅਸੀਂ ਤੁਰ ਕੇ ਇੱਧਰੋਂ ਆਏ ਤੁਰ ਕੇ। ਆਵਾਜ਼ ਹੀ ਨਹੀਂ ਰਿਕਾਰਡ ਹੋਣੀ, ਹਵਾ ਬੜੀ ਚੱਲਦੀ। ਉਹ ਝੰਡੇ ਹੀ ਝੰਡੇ ਸਾਰੇ ਯੂਰਪ ਦੇ ਹੋਊਗੇ ਨਾ। ਆਹ ਦੇਖੋ ਯਾਰ, ਲੋਕੇਸ਼ਨ ਬਹੁਤ ਸੋਹਣੀ ਆ। ਭਾਜੀ ਕਰਾਉਣੀ ਫੋਟੋ? ਆਹ ਦੇਖੋ ਗਾਇਸ, ਇੱਧਰ ਸਾਰੇ ਹੀ ਝੰਡੇ ਲੱਗੇ ਹੋਏ ਆ, ਇੰਡੀਆ ਦਾ ਵੀ ਹੋਣਾ ਇਹਦੇ 'ਚ, ਲੱਭ ਜਾਣਾ। ਉਹ ਅੱਗੇ ਨੂੰ ਜਾ ਕੇ ਲੱਭੂਗਾ, ਠੀਕ ਆ। ਇਹ ਓਰੀਐਂਟ ਆ ਘੁੰਮਣ ਨੂੰ, ਓਰੀਐਂਟ। ਪਹਿਲਾ ਝੰਡਾ ਯੂਰਪ ਦਾ ਸ਼ੁਰੂ ਹੋ ਗਿਆ ਜੀ। ਇੱਧਰ ਆਪਣਾ ਸਮੁੰਦਰ ਪੈ ਜਾਂਦਾ ਸਾਰਾ। ਆਹ ਸਕੂਟਰ ਕਿੱਥੇ ਸੁੱਟਿਆ, ਲੈ ਤਾਂ ਲੰਮਾ ਪਾਇਆ ਹੀ ਨਹੀਂ। ਇੱਧਰ ਭਾਈ ਸਾਹਿਬ ਆਪਣੇ ਖੜੇ।